ਅਸੀਂ ਇਸ ਸਮੇਂ ਮੌਜੂਦ ਹਾਂ ਮੋਹਾਲੀ ਜ਼ਿਲ੍ਹੇ ਦੇ ਭਾਂਖਰਪੁਰ ਮੁਬਾਰਕਪੁਰ ਏਰੀਏ ਵਿੱਚ, ਜਿੱਥੇ ਬੀਤੀ ਰਾਤ ਤੇਜ਼ ਬਰਸਾਤ ਤੋਂ ਬਾਅਦ ਘੱਗਰ ਨਦੀ ਜਿਹੜੀ ਪੂਰੇ ਉਫਾਨ ਤੇ ਨਜ਼ਰ ਆਈ। ਤਸਵੀਰਾਂ ਹੈਗੀਆਂ ਇਸ ਟਾਈਮ ਭਾਂਖਰਪੁਰ ਪਿੰਡ ਦੇ ਨਾਲ ਜਿਹੜੇ ਖੇਤ ਸੀਗੇ, ਖੇਤੀ ਜਿਹੜੀ ਅ, ਜ਼ਮੀਨ ਸੀ, ਉਹ ਸਾਰੀ ਇਸ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਈ ਹੈ। ਤੁਸੀਂ ਸਾਹਮਣੇ ਦੇਖ ਰਹੇ ਹੋਣੇ ਤਸਵੀਰਾਂ, ਇਹ ਇਸ ਟਾਈਮ ਘੱਗਰ ਨਦੀ ਹੈ ਜਿਹੜੀ ਉਤਰਾਵ ਤੇ ਹੈ। ਔਰ ਜੇ ਪਾਣੀ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਕਿੰਨਾ ਫੁੱਟ ਉੱਪਰ ਪਾਣੀ ਇਸ ਘੱਗਰ ਦਾ ਚੜ ਗਿਆ ਸੀਗਾ ਔਰ ਰੇਤਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇਸ ਟਾਈਮ ਪੂਰੀ ਹੱਲੇ ਨਦੀ ਉਤਰਾਵ ਤੇ ਹੈ, ਲੇਕਿਨ ਬੀਤੀ ਰਾਤ ਤੇਜ਼ ਬਰਸਾਤ ਜਿਹੜੀ ਹੋਈ ਹੈ, ਕੁਝ ਘੰਟੇ ਦੀ ਬਰਸਾਤ, ਕਾਫੀ ਤੇਜ਼ ਬਰਸਾਤ ਨੇ ਆਸ-ਪਾਸ ਜਿਹੜੀ ਜ਼ਮੀਨ ਹੈ ਉਸ ਨੂੰ ਆਪਣੀ ਚਪੇਟ ਵਿੱਚ ਲਿਆ, ਫਸਲ ਨੂੰ ਆਪਣੀ ਚਪੇਟ ਵਿੱਚ ਲਿਆ ਔਰ ਹਲੇ ਬਹਾਵ ਤੁਸੀਂ ਦੇਖੋ ਪਾਣੀ ਦਾ ਜ਼ਿਆਦਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਸਾਡੇ ਨਾਲ ਪਿੰਡ ਦੇ ਕੁਝ ਲੋਕ ਵੀ ਮੌਜੂਦ ਨੇ ਜਿਨ੍ਹਾਂ ਦੀ ਫਸਲਾਂ ਇਸ ਪਾਣੀ ਦੀ ਚਪੇਟ ਵਿੱਚ ਆਈਆਂ ਨੇ ਔਰ ਕਿਉਂਕਿ ਘੱਗਰ ਜਿਹੜੀ ਹੈ ਹੱਲੇ ਵੀ ਉਨੀ ਉਫਾਨ ਤੇ ਹੈ ਲੇਕਿਨ ਉਤਰਾਵ ਤੇ ਹੈ। ਬੀਤੀ ਰਾਤ ਦੀ ਬਰਸਾਤ ਨੇ ਕਾਫੀ ਹਾਲਾਤ ਇਸ ਏਰੀਏ ਵਿੱਚ ਡੇਰਾਬੱਸੀ, ਮੁਬਾਰਕਪੁਰ, ਭਾਂਖਰਪੁਰ ਜਿਹੜੇ ਨਾਲ ਲੱਗਦੇ ਪਿੰਡ ਨੇ ਅ, ਜੀਰਕਪੁਰ ਦੇ, ਉੱਥੇ ਕਾਫੀ ਹਾਲਾਤ ਬਦਲੇ ਨੇ। ਤਾਂ ਕੁਝ ਲੋਕ ਸਾਡੇ ਨਾਲ ਮੌਜੂਦ। ਤੁਸੀਂ ਕੀ ਨਾਮ ਹੈ ਜੀ ਤੁਹਾਡਾ?
ਹਜ਼ਾਰਾ ਸਿੰਘ ਹੈ ਜੀ।
ਤੁਸੀਂ ਕਿਹੜੇ ਪਿੰਡ ਦੇ ਜੀ?
ਭੰਖਰਪੁਰ।
ਇਹ ਰ- ਬੀ- ਅ, ਜਿਹੜੀ ਅ, ਅਸੀਂ ਦੇਖ ਰਹੇ ਹਾਂ ਤਸਵੀਰਾਂ, ਇਹ ਬੀਤੀ ਰਾਤ ਬਰਸਾਤ ਤੋਂ ਬਾਅਦ
ਹਾਂ ਜੀ, ਆ ਬਰਸਾਤ ਤੇ ਵੱਧ ਗਈ।
ਤੁਹਾਡੀ ਜ਼ਮੀਨ
ਇਹ ਜੀ ਲਾਗੇ।
ਉਹ ਵੀ ਇਹਦੇ ਚ?
ਹਾਂ ਜੀ।
ਅੱਛਾ, ਤੇ ਹੋਰ ਕੋਈ ਪਸ਼ੂਆਂ ਦਾ ਕੋਈ ਇਦਾਂ ਦਾ?
ਨਾ, ਪਸ਼ੂਆਂ ਦਾ ਤਾਂ ਕੋਈ ਨਹੀਂ ਹੈ ਜੀ।
ਤੇ ਕੀ ਹਾਲਾਤ ਨੇ, ਕੋਈ ਪ੍ਰਸ਼ਾਸਨ ਦੇ ਕੋਈ ਗੱਲ?
ਸਾਰਾ ਕੱਖ ਚਾਰਾ ਚੂਰਾ ਸਭ ਖਤਮ ਹੈ ਜੀ ਇਸ ਟਾਈਮ।
ਅੱਛਾ, ਜਿਹੜਾ ਸਾਰਾ ਚਾਰਾ ਕੱਖ ਸੀ?
ਹਾਂ ਜੀ, ਹਾਂ ਜੀ, ਪਾਣੀ ਗਲ ਭਰਿਆ ਖੜਾ।
ਪਾਣੀ ਗਲ ਭਰਿਆ ਹੋਇਆ।
ਹਾਂ ਜੀ।
ਕਿੰਨੇ ਏਕੜ 'ਚ ਪਾਣੀ ਫੈਲਿਆ ਹੋਣਾ ਅੰਦਾਜ਼ਾ?
ਉਹ ਤਾਂ ਬਹੁਤ ਏਕੜ ਮਾ ਜੀ, ਉਹ ਦੇਖੋ ਪਾਣੀ, ਉਹ ਪਾਣੀ ਇੱਧਰ ਨਾ ਉਹ ਪਰੇ ਤੋਂ ਜਾਲੀ ਹੈ।
ਕੁਝ ਹੋਰ ਲੋਕ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ, ਮੈਂ ਮਲਟੀਪਰਪਜ਼ ਹੈਲਥ ਕਰਮਚਾਰੀ ਹਾਂ।
ਅੱਛਾ ਜੀ।
ਮੇਰੀ ਇਸ ਇਲਾਕੇ ਦੇ ਵਿੱਚ ਹੀ ਡਿਊਟੀ ਹੈ ਸਿਹਤ ਵਿਭਾਗ ਦੇ ਵੱਲੋਂ।
ਅੱਛਾ ਜੀ।
ਹਾਂਜੀ।
ਤੇ ਕੀ ਹਾਲਾਤ ਨੇ ਜਿਸ ਸਾਲ ਹਲੇ ਬਣੇ ਹੋਏ ਨੇ ਘੱਗਰ 'ਚ, ਕਿਉਂਕਿ ਦੇਰ ਰਾਤ ਬੜੀ ਬਰਸਾਤ ਹੋਈ?
ਘੱਗਰ ਦੇ ਪਿਛਲੇ ਪਾਸੇ ਜੋ ਕੁਝ ਲੋਕ ਝੁੱਗੀਆਂ ਵਾਲੇ ਬੈਠੇ ਸਨ, ਅਸੀਂ ਉਹਨਾਂ ਨੂੰ ਪਹਿਲਾਂ ਹੀ ਅਲਟੀਮੇਟ ਦੇਤਾ ਸੀ ਕਿ ਪਾਣੀ ਕਿਸੇ ਵੀ ਸਮੇਂ ਇਸ ਅ, ਘੱਗਰ ਵਿੱਚ ਆ ਸਕਦਾ ਹੈ ਔਰ ਅਸੀਂ ਉਹਨਾਂ ਨੂੰ ਸੇਫਲੀ ਪਹਿਲਾਂ ਸਮਝਾ ਕੇ, ਦੱਸ ਕੇ ਘੱਗਰ ਦੇ ਜਿਹੜੇ ਕੰਢਿਆਂ ਤੋਂ ਉਹ ਬਾਹਰ ਬਿਠਾਤਾ ਸੀ, ਕੱਢ ਲਿਆ ਸੀਗਾ ਔਰ ਅੱਜ ਸਵੇਰ ਤੋਂ ਹੀ ਸਾਡੀਆਂ ਟੀਮਾਂ ਉੱਥੇ ਮੌਜੂਦ ਹੈ। ਅਸੀਂ ਉਹਨਾਂ ਲਈ ਸ਼ੁੱਧ ਪਾਣੀ ਕਰਨ ਲਈ ਕਲੋਰੀਨ ਦੀਆਂ ਗੋਲੀਆਂ ਔਰ ਹੋਰ ਵੀ ਜੋ ਵੀ ਉਹਨਾਂ ਨੂੰ ਦਵਾਈ ਕਿਸੇ ਵੀ ਤਰ੍ਹਾਂ ਦੀ ਚਾਹੀਦੀ ਹੈ, ਉਹ ਅਸੀਂ ਸਵੇਰ ਤੋਂ ਹੀ ਮੁਹੱਈਆ ਕਰਵਾ ਰਹੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਵੀ ਜਿਸ ਹਿਸਾਬ ਨਾਲ ਪਾਣੀ ਤੇਜ਼ ਆਇਆ ਹੈ?
ਅਜੇ ਤੱਕ ਸਾਡੇ ਕੋਲੇ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਰਿਪੋਰਟ ਤਾਂ ਨਹੀਂ ਆਈਗੀ, ਪਰ ਛੋਟੇ ਛੋਟੇ ਜੋ ਕੋਈ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ ਅ, ਸਿਹਤ ਦੇ ਰਿਗਾਰਡਿੰਗ, ਉਹਨਾਂ ਦਾ ਅਸੀਂ ਮੌਕੇ ਤੇ ਹੱਲ ਕਰ ਰਹੇ ਹਾਂ। ਅਗਰ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਤਾਂ ਉਹਨਾਂ ਨੂੰ ਅਸੀਂ ਡੇਰਾਬੱਸੀ ਸਿਵਲ ਹਸਪਤਾਲ ਵਿਖੇ ਰੈਫਰ ਕਰ ਰਹੇ ਹਾਂ।
ਤੇ ਤੁਸੀਂ ਪਹਿਲਾਂ ਅਲਰਟ ਜਾਰੀ ਕੀਤਾ ਸੀ?
ਬਿਲਕੁਲ ਜੀ, ਅਸੀਂ ਦੋ ਦਿਨ ਪਹਿਲਾਂ ਹੀ ਅਲਰਟ ਜਾਰੀ ਕਰਤਾ ਸੀ।
ਹੁਣ ਅੱਗੇ ਕੀ ਅਲਰਟ ਹੈ?
ਅੱਗੇ ਦਾ ਵੀ ਅਲਰਟ ਇਹੀ ਹੈ ਕਿ ਪਾਣੀ ਦਾ ਕਿਸੇ ਸਮੇਂ ਵੀ ਹੋਰ ਵੱਧ ਸਕਦਾ ਹੈ ਜਾਂ ਜ਼ਿਆਦਾ ਤੇਜ਼ ਛੱਡਿਆ ਜਾ ਸਕਦਾ ਹੈ। ਤਾਂ ਸੋ ਲੋਕਾਂ ਨੂੰ ਤਾਂ ਸਾਡੀ ਇਹੀ ਅਪੀਲ ਹੈ ਕਿ ਘੱਗਰ ਦੇ ਨੇੜੇ ਨਾ ਰੁਕੋ, ਨਾ ਰਹੋ। ਜੋ ਝੁੱਗੀਆਂ ਵਾਲੇ ਆ, ਉਹਨਾਂ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਉਹ ਘੱਗਰ ਦੇ ਵਿੱਚ ਨਾ ਰੁਕਣ, ਕਿਉਂਕਿ ਪਾਣੀ ਕਿਸੇ ਸਮੇਂ ਵੀ ਤੇਜ਼ ਹੋ ਸਕਦਾ, ਕਿਸੇ ਸਮੇਂ ਵੀ।
ਕਿੰਨੇ ਕੁ ਲੋਕ ਸੀਗੇ ਜੀ ਇਹ ਝੁੱਗੀਆਂ ਵਾਲੇ?
ਆ ਝੁੱਗੀਆਂ ਤਕਰੀਬਨ ਉੱਥੇ ਹੈਗੀਆਂ ਜੀ, ਸੌ ਦੇ ਕਰੀਬ ਝੁੱਗੀ ਹੈਗੀ ਹੈ।
ਉਹ ਸਾਰੇ ਕਰ ਲਏ ਜੀ?
ਹਾਂਜੀ, ਸਾਰਿਆਂ ਨੂੰ ਰੈਸਕਿਊ ਕਰਕੇ ਅਸੀਂ ਜਿਹੜਾ ਘੱਗਰ ਤੋਂ ਬਾਹਰ ਕੱਢ ਲਿਆ ਔਰ ਉਹਨਾਂ ਨੂੰ ਦਵਾਈਆਂ ਵਗੈਰਾ ਮੁਹੱਈਆ ਕਰਵਾਤੀਆਂ। ਉਹਨਾਂ ਦੇ ਰਹਿਣ ਲਈ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਸੇਫ ਜਗ੍ਹਾ ਤੇ ਅਸੀਂ ਤੁਹਾਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਤਾਂ ਫਿਲਹਾਲ ਇਹ ਸਥਿਤੀ ਹੈ, ਕਿਉਂਕਿ ਪ੍ਰਸ਼ਾਸਨ ਵੀ ਆਪਣੇ ਵੱਲੋਂ ਕੰਮ ਕਰ ਰਿਹਾ, ਲੇਕਿਨ ਜਿਹੜਾ ਬਹਾਵ ਹੈ ਪਾਣੀ ਦਾ, ਕਿਉਂਕਿ ਘੱਗਰ ਦੇ ਜਿਹੜੇ ਗੇਟ ਨੇ, ਫਲੱਡ ਜਿਹੜਾ ਗੇਟ ਕਹਿੰਦੇ ਨੇ ਜਾਂ ਸੁਖਨਾ ਦੇ ਜਦੋਂ ਗੇਟ ਖੋਲੇ ਜਾਂਦੇ ਨੇ, ਜਿੱਦਾਂ ਹੋਰ ਵੀ ਇਹ ਪਾਣੀ ਦਾ ਬਹਾਵ ਕਿਉਂਕਿ ਇਸ ਟਾਈਮ ਉਤਰਾਈ ਤੇ ਹੈ, ਲੇਕਿਨ ਫਿਰ ਵੀ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਪਾਣੀ ਇਸ ਟਾਈਮ, ਜੇ ਆਪਾਂ ਦੂਰ ਦੂਰ ਤੱਕ ਨਜ਼ਰ ਦੌੜਾਈਏ, ਜੇ ਜ਼ੂਮ ਕਰਕੇ ਵੀ ਦੇਖੀਏ ਵਿਜ਼ੂਅਲ, ਤਾਂ ਤਸਵੀਰਾਂ ਤੁਸੀਂ ਦੇਖੋ, ਸਿੱਧਾ ਸਾਹਮਣੇ ਤੁਹਾਨੂੰ ਰੇਲਵੇ ਪੁਲ ਦਿਖੇਗਾ, ਜਿਹੜੀ ਰੇਲਵੇ ਪੁਲ ਹੈ ਜਾਂ ਆਉਂਦਾ ਹੈ, ਔਰ ਉਸ ਤੋਂ ਥੱਲੇ ਘੱਗਰ ਬਹਿ ਰਹੀ ਹੈ। ਔਰ ਇਹ ਬਹਾਵ ਜਿਹੜਾ ਆਸ-ਪਾਸ ਦੀ ਕਈ ਏਕੜ ਫਸਲਾਂ ਨੂੰ, ਕਾਫੀ ਏਕੜ ਫਸਲਾਂ ਨੂੰ ਇਹਦਾ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆਇਆ। ਔਰ ਜਿੱਦਾਂ ਕਿ ਜਾਣਕਾਰੀ ਦਿੱਤੀ ਹੈ ਸਿਹਤ ਕਰਮਚਾਰੀ ਨੇ, ਜਿਹੜੇ ਘੱਗਰ ਦੇ ਕਿਨਾਰੇ ਝੁੱਗੀ ਝੋਪੜੀਆਂ ਸੀਗੀਆਂ, ਉਹਨਾਂ ਨੂੰ ਵੀ ਰੈਸਕਿਊ ਕੀਤਾ ਗਿਆ, ਉਹਨਾਂ ਲਈ ਪਾਣੀ, ਦਵਾਈ ਦਾ ਪ੍ਰਬੰਧ ਜਿਹੜਾ ਹੈ ਉਹ ਕੀਤਾ ਗਿਆ। ਔਰ ਅਲਰਟ ਵੀ ਹੈ ਕਿ ਜਦੋਂ ਤੱਕ ਇਦਾਂ ਦਾ ਮੌਸਮ ਹੈ, ਬਰਸਾਤ ਹੈ ਜਾਂ ਪਾਣੀ ਖੋਲਿਆ ਜਾਂਦਾ ਹੈ, ਤਾਂ ਘੱਗਰ ਦੇ ਕਿਨਾਰੇ ਕੰਢੇ ਨਾ ਰਹੇ ਨਾ ਰਹਿਣ, ਉੱਥੋਂ ਸਾਈਡ ਤੋਂ ਰਹਿਣ ਔਰ ਕਿਤੇ ਹੋਰ ਉਹਨਾਂ ਨੂੰ ਫਿਲਹਾਲ ਟੈਂਪਰੇਰੀ ਜਿਹੜਾ ਹੈਗਾ ਉਹ ਰੱਖਿਆ ਵੀ ਜਾ ਰਿਹਾ। ਫਿਲਹਾਲ ਤੁਸੀਂ ਤਸਵੀਰਾਂ ਇਹ ਭੰਕਰਪੁਰ ਦੇ ਏਰੀਏ ਦੀਆਂ, ਜਿੱਥੇ ਤੁਸੀਂ ਦੇਖੋ ਘੱਗਰ ਕਿਵੇਂ ਆਪਣਾ ਰਸਤਾ ਜਿਹੜਾ ਹੈਗਾ ਪਾਣੀ ਜਦੋਂ ਬਣਾਉਂਦਾ ਹੈ ਤੇ ਆਸ-ਪਾਸ ਦੇ ਕਾਫੀ ਏਕੜ 'ਚ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ।